ਨਾਲ ਜਿਹੜਾ, ਨਾਲ ਜਿਹੜਾ ਗੱਡੀ 'ਚ ਆ ਸਿੰਘ ਨੀ, ਸਿੰਘ ਨੀ ਉਹ ਸਿੰਘ ਕੁੜੇ ਰਿੰਗਦਾ ਆ ਕਿੰਗ ਨੀ। ਨਾਲ ਇੱਕ ਹੋਰ ਬੈਠਾ ਮੁੰਡਾ ਰਾਜਪੂਤਾਂ ਦਾ, ਸ਼ੌਂਕੀਆ ਪਤੰਦਰ ਨੀ ਬਾੜਾ ਮਹਿੰਗੇ ਬੂਟਾਂ ਦਾ। ਇੱਕ ਯਾਰ ਹੋਰ ਜਿਹਦਾ ਸੈਨ ਫਰਾਂਸਿਸਕੋ ਹੁੱਡ, ਫਿਕਰਾਂ ਤੇ ਫਾਕਿਆਂ ਨੂੰ ਮਾਰਦਾ ਆ ਕੁੜੇ ਠੁੱਡ। ਕੈਸ਼ ਕੁਸ਼ ਚਾਹੀਦਾ ਤਾਂ ਕਹਿੰਦਾ ਦੱਸ ਭੇਜ ਦੇਵਾਂ, ਆਲ ਓਵਰ ਲਾਈਫ ਚੱਲਦੀ ਆ ਕੁੜੇ ਐਨ ਗੁੱਡ ਆਲ ਡੇ। ਮੈਮ, ਤੁਸੀਂ ਸਹੀ ਕਹਿ ਰਹੇ ਹੋ, ਥੋੜ੍ਹਾ ਇਹ ਵੀ ਹੈ, ਬਟ ਕਿਉਂਕਿ ਮੈਂ ਜੋ ਲਿਖਦਾ ਨਾ ਉਹ ਕਾਫੀ ਵਰਸਟਾਈਲ ਲਿਖਦਾ ਮੈਂ, ਅਲੱਗ ਅਲੱਗ ਜੋਨਰਾ, ਮੈਂ ਮਤਲਬ ਕਾਫੀ ਕੁਛ ਲਿਖਿਆ ਹੋਇਆ ਨਾ, ਬਣਾਇਆ ਹੋਇਆ ਬਹੁਤ ਕੁਛ ਆ। ਨਹੀਂ ਮੈਮ, ਮੈਂ ਬਚਪਨ ਤੋਂ ਕੋਈ ਮੈਨੂੰ ਐਡਾ ਕੋਈ ਸ਼ੌਂਕ ਨਹੀਂ ਸੀਗਾ, ਪਰ ਇਹ ਪਤਾ ਨਹੀਂ ਮੈਂ ਹੌਲੀ ਹੌਲੀ, ਮੈਂ ਪਹਿਲਾਂ ਵੀ ਜਿਵੇਂ ਦੱਸ ਕੇ ਹਟਿਆ, ਮੈਂ ਫੇਸਬੁੱਕ 'ਤੇ ਸਟੇਟਸ ਲਿਖ ਕੇ ਨਹੀਂ, ਆਪਣਾ ਇੱਕ ਟਾਈਮ ਸੀਗਾ, ਫੇਸਬੁੱਕ ਟਾਈਮ ਸੀਗਾ ਉਦੋਂ 2012-13 ਜਾਂ ਮੈਨੂੰ ਲੱਗਦਾ ਗੱਲ ਆ, ਉਦੋਂ ਸਟੇਟਸ ਲਿਖ ਕੇ ਪਾਉਂਦਾ ਹੁੰਦਾ ਸੀ ਆਪਣੇ ਵੱਲੋਂ ਮੈਂ। ਮੈਮ, ਮੈਂ ਵੀ ਪਹਿਲਾਂ ਲਿਖਦਾ ਹੀ ਸੀਗਾ ਹੈ ਨਾ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਮੈਂ ਬਾਅਦ 'ਚ ਗਾਉਣਾ ਸ਼ੁਰੂ ਕੀਤਾ, ਉਹ ਮੇਰੀ ਕਿਤੇ ਗੱਲ ਬਣੀ ਨਹੀਂ, ਲਿਰਿਕਸ ਦਿੰਦਾ ਸੀਗਾ ਮੈਂ, ਕਿਤੇ ਬਣੀ ਨਹੀਂ। ਫਿਰ ਮੇਰੇ ਸੱਜਣਾ ਮਿੱਤਰਾਂ ਨੇ ਮਾੜਾ ਜਿਹਾ ਮੈਨੂੰ ਹੌਸਲਾ ਅਫਜ਼ਾਈ ਕੀਤੀ, ਯਾਰ ਤੂੰ ਆਪ ਗਾ ਕੇ ਦੇਖ।
ਜਿਹੜੇ ਆਪਾਂ ਆਪਣੇ ਆਪ ਨੂੰ ਕਹਿ ਲਓ ਕਿ ਇੱਕ ਮੁਕਾਮ 'ਤੇ ਵੇਖਣਾ ਚਾਹੁੰਦੇ ਹਾਂ, ਉਹ ਕਿੰਨੀ ਕੁ ਤੁਸੀਂ ਦਿਨ ਦੇ ਵਿੱਚ ਸੋਚਦੇ ਹੋ, ਕਿੰਨੀ ਕੁ ਵਾਰ?
ਮੈਮ, ਮੈਂ ਇੱਕ ਗਾਣੇ 'ਚ ਲਿਖਿਆ ਸੀਗਾ ਕਿ ਵਿਜ਼ੂਅਲਾਈਜੇਸ਼ਨ ਜੋ ਕਰਦਾ ਸੀ ਰਾਤਾਂ ਨੂੰ, ਕਰੂੰਗਾ ਅਚੀਵ ਇੱਕ ਦਿਨ, ਕਰੂੰਗਾ ਅਚੀਵ ਸਭ ਕੁਝ, ਕੋਈ ਸ਼ੱਕ ਨਹੀਂ ਸੀ। ਆਹ ਓਲਡ ਏਜ ਲਿਖਿਆ ਹੋਇਆ ਸੀਗਾ ਮੈਂ, ਅਤੇ ਮੈਨੂੰ ਉਹਦੇ ਬਾਰੇ ਪਤਾ ਵੀ ਥੋੜ੍ਹਾ, ਮੈਨੂੰ ਲੱਗਦਾ ਕਿ ਮੈਂ ਕਰਦਾ ਹੁੰਦਾ ਵਿਜ਼ੂਅਲ, ਮਤਲਬ ਜਦੋਂ ਸੌਂਦਾ ਆ ਜਾਂ ਕੁਛ, ਮੈਂ ਸੋਚਦਾ ਹੁੰਦਾ ਵੀ ਯਾਰ ਇੱਦਾਂ ਹੋਊਗਾ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਤੋਂ ਸੋਹਣਾ ਬਹੁਤ ਹੀ ਪਿਆਰਾ ਗੀਤ ਜਿਹੜਾ ਅੱਜ ਰਿਲੀਜ਼ ਹੋਇਆ ਹੈ, ਸੋ ਉਸ ਗੀਤ ਦੇ ਜਿਹੜੇ ਆਪਣੇ ਆਰਟਿਸਟ ਨੇ ਉਹ ਵੀ ਬਹੁਤ ਕਮਾਲ ਨੇ। ਮੈਂ ਗੱਲ ਕਰ ਰਹੀ ਹਾਂ ਰੋਹੀ ਮਹਿਰੂਨ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਦੱਸੋ?
ਹਾਂਜੀ, ਆਲ ਗੁੱਡ ਜੀ।
ਰੋਹੀ, ਪਹਿਲਾਂ ਤਾਂ ਕੰਪਲੀਮੈਂਟ ਇਹ ਹੈ ਕਿ ਗਾਣਾ ਬਹੁਤ ਸੋਹਣਾ ਆ।
Thank you ma'am.
ਸੋ ਅਕਸਰ ਨਾ ਅਸੀਂ ਵੇਖਦੇ ਹਾਂ ਕਿ ਜਦੋਂ ਕੋਈ ਆਰਟਿਸਟ ਨਵਾਂ ਆਉਂਦਾ ਨਾ, ਤਾਂ ਉਹ ਮੋਸਟਲੀ ਪਹਿਲਾ ਗਾਣਾ ਜਦੋਂ ਉਹਦਾ ਹੁੰਦਾ ਉਦੋਂ ਇੰਟਰੈਕਟ ਕਰਦਾ ਆ। ਤਾਂ ਇਹ ਤੁਹਾਡਾ ਪਹਿਲਾ ਗਾਣਾ ਜਿਹੜਾ ਆਲ ਡੇ, ਉਹ ਪਹਿਲਾਂ ਆ ਚੁੱਕਾ ਆ, ਅਤੇ ਇਹ ਸੈਕਿੰਡ ਗਾਣਾ ਕੁਝ ਜ਼ਿਆਦਾ ਖਾਸ ਸੀ, ਦਿਲ ਦੇ ਜ਼ਿਆਦਾ ਕਰੀਬ ਸੀ, ਇਹ ਰੀਜ਼ਨ ਸੀਗੇ ਕਿ ਹੁਣ ਮੀਡੀਆ ਦੇ ਨਾਲ ਇੰਟਰੈਕਟ ਕਰਦੇ ਆ?
ਹਾਂਜੀ। ਨਹੀਂ ਮੈਮ, ਗਾਣੇ ਤਾਂ ਚਲੋ ਸਾਰੇ ਦਿਲ ਦੇ ਕਰੀਬ ਹੁੰਦੇ ਨਾ ਬੰਦੇ ਦੇ, ਬਟ ਇਹ ਹੈ ਕਿ ਮੇਰੀ ਟੀਮ ਨੇ ਜੋ ਡਿਸਾਈਡ ਕੀਤਾ ਸੀਗਾ ਉਹ ਇਹ ਸੀਗਾ ਕਿ ਜਿਹੜਾ ਪਹਿਲਾ ਗਾਣਾ ਨਾ ਉਹ ਅਪ ਬੀਟ ਹੀ ਸਿੱਟਾਂਗੇ, ਮਤਲਬ ਥੋੜ੍ਹਾ ਪੰਪ ਅਪ ਕਰਨ ਵਾਲਾ ਗਾਣਾ ਕਰਾਂਗੇ ਆਪਾਂ ਨਾ। ਸੋ ਪਹਿਲਾਂ ਉਹ ਕੀਤਾ, ਫਿਰ ਹੁਣ ਥੋੜ੍ਹਾ ਸਾਈਡ ਲੈ ਕੇ ਆ ਗਿਆ। ਹਾਂਜੀ,
ਨਹੀਂ, ਬਹੁਤ ਵਧੀਆ। ਤੁਸੀਂ, ਮੈਂ ਇਹ ਕਹਿਣਾ ਚਾਹਾਂਗੀ ਆਰਟਿਸਟ ਬਹੁਤ ਵਧੀਆ ਹੋ, ਕਿਉਂਕਿ ਤੁਸੀਂ ਲਿਖਦੇ ਵੀ ਹੋ, ਗਾਉਂਦੇ ਵੀ ਸੋਹਣਾ ਹੋ ਅਤੇ ਐਕਟ ਵੀ ਬਹੁਤ ਸੋਹਣਾ ਕਰਦੇ ਹੋ।
thank you, thank you so much. ਹਾਂਜੀ ਹਾਂਜੀ,
ਦੋਵੇਂ ਗਾਣਿਆਂ ਵਿੱਚ ਤੁਸੀਂ ਬਹੁਤ ਵਧੀਆ ਐਕਟ ਕੀਤਾ।
ਅੱਛਾ ਜੀ, thank you, thank you ma'am, thank you so much.
ਸੋ ਇੱਕ ਹੋਰ ਸਵਾਲ ਆ ਮੇਰਾ, ਰੋਹੀ ਮਰੂਨ ਇਹ ਨਾਮ ਕਿਵੇਂ?
ਹਾਂਜੀ
ਕਿਉਂਕਿ ਮੈਨੂੰ ਨਹੀਂ ਲੱਗਦਾ ਘਰ ਦੇ ਐਵੇਂ ਦਾ ਨਾਮ ਰੱਖ ਸਕਦੇ ਆ, ਐਡਾ ਆਰਟਿਸਟਿਕ।
ਮੈਮ ਪਤਾ ਇਹ ਨਾਮ ਥੋੜ੍ਹਾ ਕੈਚੀ ਬਣਾਉਣ ਲਈ ਕੁਛ ਇੱਕ ਚਲੋ ਛੋਟੀ ਸਟੋਰੀ ਵੀ ਉਹਦੇ ਪਿੱਛੇ, ਕਿਤੇ ਮੈਂ ਦੱਸੂੰਗਾ, ਬਟ ਥੋੜ੍ਹਾ ਜਿਹਾ ਕੁਛ ਹੋਊਗਾ ਨਾ ਫਿਰ ਮੈਂ ਦੱਸਾਂਗਾ ਉਸ ਚੀਜ਼ ਦੇ ਬਾਰੇ।
ਅੱਛਾ, ਹਜੇ ਇਹਨੂੰ ਰਿਵੀਲ ਨਹੀਂ ਕਰਨਾ।
ਹਾਂਜੀ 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 ਹਾਂਜੀ, ਥੋੜ੍ਹਾ ਕੈਚੀ ਬਣਾਉਣ ਲਈ ਕੁਛ ਕੀਤਾ ਸੀਗਾ ਮੈਂ।
ਕਿਆ ਬਾਤ ਹੈ। ਅੱਛਾ, ਚਲੋ ਇਹ ਦੱਸ ਦਿਓ ਵੀ ਤੁਸੀਂ ਆਪ ਰੱਖਿਆ ਜਾਂ ਫਿਰ ਤੁਹਾਡੀ ਟੀਮ ਵੱਲੋਂ ਡਿਸਾਈਡ ਕੀਤਾ ਗਿਆ?
ਨਹੀਂ ਨਹੀਂ, ਮੈਂ ਇਹ ਸਾਰਾ ਮੈਂ ਹੀ ਰੱਖਿਆ ਹੋਇਆ ਜੀ। ਹਾਂਜੀ, ਨਾਮ ਆਪਣਾ ਆਪ ਹੀ ਮੈਂ ਹੀ ਕੀਤਾ ਜੀ।
ਅੱਛਾ, ਕਿਆ ਬਾਤ ਜੀ।
ਹਾਂਜੀ
ਅੱਛਾ, ਤੁਹਾਡਾ ਪਹਿਲਾ ਜਿਹੜਾ ਗਾਣਾ ਸੀਗਾ ਉਹ ਬੀਟ Song ਸੀਗਾ, ਹੁਣ ਸੈਡ Song ਆ, ਤਾਂ ਮਤਲਬ ਇਹ ਐਕਸਪੈਰੀਮੈਂਟ ਤੁਸੀਂ ਖੁਦ ਤੋਂ ਕਰ ਰਹੇ ਹੋ ਟਰਾਈ ਕਿ ਹਾਂ ਮੈਂ ਕਿਹਦੇ ਵਿੱਚ ਅੱਛਾ ਆ ਜਾਂ ਲੋਕਾਂ ਦਾ ਟੇਸਟ ਕਿਸ ਹਿਸਾਬ ਦਾ, ਇਹ ਦੇਖਣ ਵਾਸਤੇ ਇਹ ਐਕਸਪੈਰੀਮੈਂਟ ਕੀਤੇ ਜਾ ਰਹੇ ਨੇ?
ਮੈਮ, ਤੁਸੀਂ ਸਹੀ ਕਹਿ ਰਹੇ ਹੋ, ਥੋੜ੍ਹਾ ਇਹ ਵੀ ਹੈ, ਬਟ ਕਿਉਂਕਿ ਮੈਂ ਜੋ ਲਿਖਦਾ ਨਾ ਉਹ ਕਾਫੀ ਵਰਸਟਾਈਲ ਲਿਖਦਾ ਮੈਮ, ਅਲੱਗ ਅਲੱਗ ਜੋਨਰਾ ਮੈਂ ਮਤਲਬ ਕਾਫੀ ਕੁਛ ਲਿਖਿਆ ਹੋਇਆ ਨਾ, ਬਣਾਇਆ ਹੋਇਆ ਬਹੁਤ ਕੁਛ ਆ। ਸੋ ਇਸ ਕਰਕੇ ਮੇਰੇ ਅਲੱਗ-ਅਲੱਗ ਕਿਸਮ ਦੇ ਗਾਣੇ ਆ ਰਹੇ ਆ ਜੀ, ਕਿਉਂਕਿ ਮੈਂ ਲਿਖਦਾ ਹੀ ਕੁਛ ਇੱਦਾਂ ਦਾ, ਕਿਉਂਕਿ ਮੇਰਾ ਪੈਟਰਨ ਬਹੁਤ ਅਲੱਗ-ਅਲੱਗ ਆ ਮੈਂ ਜੋ ਲਿਖਦਾ ਜੀ, ਚੱਕਰ ਇਹ ਆ। ਬਾਕੀ ਹੋਰ ਵੀ ਕਾਫੀ ਕੁਛ ਅਲੱਗ-ਅਲੱਗ ਗਾਣੇ ਸੁਣਨ ਨੂੰ ਮਿਲਣਗੇ ਤੁਹਾਨੂੰ।
ਬਿਲਕੁਲ, ਅਸੀਂ ਵੀ ਵੇਟ ਕਰਾਂਗੇ। ਕਿਹਦੇ ਤੋਂ ਇਨਸਪਾਇਰ ਹੋ ਕੇ ਇਹ ਲਾਈਨ ਜਿਹੜੀ ਹੈ ਤੁਸੀਂ ਚੂਜ਼ ਕੀਤੀ ਜਾਂ ਫਿਰ ਬਚਪਨ ਤੋਂ ਸ਼ੌਂਕ ਸੀਗਾ?
ਨਹੀਂ ਮੈਮ, ਮੈਂ ਬਚਪਨ ਤੋਂ ਕੋਈ ਮੈਨੂੰ ਐਡਾ ਕੋਈ ਸ਼ੌਂਕ ਨਹੀਂ ਸੀਗਾ, ਪਰ ਇਹ ਪਤਾ ਨਹੀਂ ਮੈਂ ਹੌਲੀ ਹੌਲੀ ਮੈਂ ਪਹਿਲਾਂ ਵੀ ਜਿਵੇਂ ਦੱਸ ਕੇ ਹਟਿਆ, ਮੈਂ ਫੇਸਬੁੱਕ 'ਤੇ ਸਟੇਟਸ ਲਿਖ ਕੇ ਨਹੀਂ, ਆਪਣਾ ਇੱਕ ਟਾਈਮ ਸੀਗਾ, ਫੇਸਬੁੱਕ ਟਾਈਮ ਸੀਗਾ ਉਦੋਂ 2012-13 ਜਾਂ ਮੈਨੂੰ ਲੱਗਦਾ ਗੱਲ ਆ, ਉਦੋਂ ਸਟੇਟਸ ਲਿਖ ਕੇ ਪਾਉਂਦਾ ਹੁੰਦਾ ਸੀ ਆਪਣੇ ਵੱਲੋਂ ਮੈਂ, ਜੋ ਕੁਛ ਵੀ ਹੋਇਆ, ਮਤਲਬ ਜੋ ਵੀ ਆ ਗਿਆ ਥੋਟ ਲਿਖ ਕੇ ਪਾ ਦੇਣਾ।
ਜੀ ਜੀ ਜੀ। ਲਿਖ ਕੇ ਬਾਅਦ।
ਸ਼ੁਰੂਆਤ ਮੈਨੂੰ ਲੱਗਦਾ ਵੀ ਉਹ ਸੀਗੀ, ਮੈਨੂੰ ਐਂ ਲੱਗਦਾ ਆ।
ਅੱਛਾ
ਹੌਲੀ ਹੌਲੀ ਫਿਰ ਮੈਂ ਲਿਖਣਾ ਸ਼ੁਰੂ ਕੀਤਾ, ਫਿਰ ਲਿਖਣ ਤੋਂ ਬਾਅਦ ਮੈਂ ਥੋੜ੍ਹਾ ਬਹੁਤਾ ਕਹਿ ਲਓ ਕਿ ਗਾਉਣਾ ਸ਼ੁਰੂ ਕੀਤਾ ਸੀਗਾ। ਉਹ ਵੀ ਕਿਸੇ ਕੋਲ ਜਾ ਕੇ ਨਹੀਂ, ਥੋੜ੍ਹਾ ਬਹੁਤਾ ਮੇਰੇ ਮਿੱਤਰ ਸੱਜਣ ਜਿਹੜੇ ਗਾਉਂਦੇ ਸੀ ਉਹਨਾਂ ਕੋਲ ਹੀ ਮੈਂ ਸਿੱਖ ਸੁੱਖ ਲਿਆ ਥੋੜ੍ਹਾ ਬਹੁਤਾ ਜੀ।
ਅੱਛਾ, ਤੇ ਇੰਨਾ ਵਧੀਆ ਸਿੱਖ ਲਿਆ ਥੋੜ੍ਹਾ ਬਹੁਤਾ ਸਿੱਖਦੇ ਸਿੱਖਦੇ।
ਹਾਂਜੀ, ਉਹ ਖੁਦ ਬਹੁਤ ਵਧੀਆ ਮੈਮ, ਬਹੁਤ ਵਧੀਆ ਮਤਲਬ ਗਾਉਂਦੇ ਆ ਉਹ, ਉਹਨਾਂ ਦੇ ਕੋਲ ਮਤਲਬ ਕਾਫੀ ਕੁਛ ਵਧੀਆ ਹੀ ਕਰਤਾ ਉਹਨਾਂ ਨੇ, ਮੈਨੂੰ ਗਲਾ ਗੁਲਾ ਸੈੱਟ ਕਰਤਾ ਆਪਣਾ।
ਕਿਆ ਬਾਤ ਹੈ। ਅਕਸਰ ਨਾ ਅਸੀਂ ਵੇਖਦੇ ਹਾਂ ਕਿ ਜਦੋਂ ਵੀ ਕੋਈ ਰਾਈਟਰ ਸ਼ੁਰੂਆਤ ਕਰਦਾ ਤਾਂ ਉਹ ਐਜ਼ ਅ ਲਿਰਿਸਿਸਟ ਪਹਿਲਾਂ ਆਉਂਦਾ, ਐਂਡ ਜਦੋਂ ਇੱਕ ਲੈਵਲ 'ਤੇ ਉਹਦਾ ਇੱਕ ਸੈਟਅਪ ਹੋ ਜਾਂਦਾ, ਉਸ ਤੋਂ ਬਾਅਦ ਉਹ ਆਪਣਾ ਇਹ ਵੀ ਚੀਜ਼ ਗਾਣੇ ਗਾਣੇ ਸ਼ੁਰੂ ਕਰਦਾ।
ਹਾਂਜੀ, ਗਾਣੇ ਗਾਉਂਦਾ।
ਬਟ ਤੁਸੀਂ ਇਹ ਦੋਵੇਂ ਜਰਨੀਆਂ ਨੂੰ ਪੈਰਲਲ ਲੈ ਕੇ ਚੱਲ ਰਹੇ ਹੋ।
ਮੈਮ ਮੈਂ ਵੀ ਪਹਿਲਾਂ ਲਿਖਦਾ ਹੀ ਸੀਗਾ ਹੈ ਨਾ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਮੈਂ ਬਾਅਦ 'ਚ ਗਾਉਣਾ ਸ਼ੁਰੂ ਕੀਤਾ, ਉਹ ਮੇਰੀ ਕਿਤੇ ਗੱਲ ਬਣੀ ਨਹੀਂ, ਲਿਰਿਕਸ ਦਿੰਦਾ ਸੀਗਾ ਮੈਂ, ਕਿਤੇ ਬਣੀ ਨਹੀਂ। ਫਿਰ ਮੇਰੇ ਸੱਜਣਾ ਮਿੱਤਰਾਂ ਨੇ ਮਾੜਾ ਜਿਹਾ ਮੈਨੂੰ ਹੌਸਲਾ ਅਫਜ਼ਾਈ ਕੀਤੀ ਵੀ ਯਾਰ ਤੂੰ ਆਪ ਗਾ ਕੇ ਦੇਖ। ਸੋ ਮੈਨੂੰ ਲੱਗਦਾ ਕਿ ਠੀਕ ਹੋ ਗਿਆ, ਜੇ ਮੈਂ ਕਿਸੇ ਨੂੰ ਦਿੰਦਾ ਸ਼ਾਇਦ ਮੈਂ ਅੱਜ ਮੂਹਰੇ ਨਹੀਂ ਹੋਣਾ ਸੀਗਾ। ਮੈਨੂੰ ਲੱਗਦਾ ਜੋ ਹੋਇਆ ਠੀਕ ਹੋਇਆ, ਕਿਸੇ ਨੇ ਗਾਣਾ ਨਹੀਂ ਲੈਣਾ ਉਹ ਵਧੀਆ ਹੋ ਗਿਆ। ਤਾਂ ਹੁਣ ਮੌਕਾ ਮਿਲ ਗਿਆ ਆਪ ਗਾਉਣ ਦਾ, ਹੁਣ ਜਿਵੇਂ ਸਾਰੇ ਕਹਿੰਦੇ ਆ ਕਿ ਸੋਹਣਾ ਗਾ ਰਿਹਾ, ਵਧੀਆ ਲੱਗ ਰਿਹਾ ਜੀ।
ਕਿਹਦੇ ਤੋਂ ਮਤਲਬ ਕਿ ਅਗਰ ਵੇਖੀਏ ਤਾਂ ਕਿਹਨੂੰ ਫੋਲੋ ਕਰਦੇ ਹੋ? ਕੋਈ ਹੈ ਜਿਹਨੂੰ ਵੇਖ ਕੇ ਤੁਹਾਨੂੰ ਵੀ ਹੁੰਦਾ ਕਿ ਹਾਂ ਇਸ ਤਰ੍ਹਾਂ ਦਾ ਗਾਣਾ ਮੈਂ ਵੀ ਬਣਾਉਣਾ, ਜਾਂ ਫਿਰ ਕਿਸੇ ਨੂੰ ਕੰਪੀਟੀਸ਼ਨ ਮੰਨਦੇ ਹੋ?
ਮੈਮ ਮੈਂ ਪਤਾ ਕੀ, ਹਾਲੇ ਤਾਂ ਹੈਗਾ ਸ਼ੁਰੂਆਤ ਦੇ ਦੌਰ 'ਚ, ਮੈਨੂੰ ਇਹ ਚੀਜ਼ਾਂ ਦੇ ਬਾਰੇ ਇੰਨਾ ਮੈਂ ਅਵੇਅਰ ਨਹੀਂ ਹੈਗਾ ਵੀ ਮੇਰਾ ਕਿਸੇ ਨਾਲ ਕੰਪੀਟੀਸ਼ਨ ਹੈ ਜਾਂ ਕੁਛ ਹੈ ਨਾ।
ਸੋ ਕਹਿ ਲਓ ਜੀ ਫੋਲੋ ਤਾਂ ਮੈਂ ਜਿਵੇਂ ਪਹਿਲਾਂ ਪਹਿਲਾਂ ਮੈਂ ਲਿਖਣਾ ਸ਼ੁਰੂ ਕੀਤਾ ਨਾ, ਮੈਂ ਦੇਖਦਾ ਹੁੰਦਾ ਵੀ ਕੌਣ ਕਿੱਦਾਂ ਲਿਖ ਰਿਹਾ ਕੋਈ, ਹੈ ਨਾ, ਮਤਲਬ ਉਹਦਾ ਕੀ ਪੈਟਰਨ ਕੀ ਹੈ ਲਿਖਣ ਦਾ। ਅਤੇ ਮੈਂ ਉਦੋਂ ਬਹੁਤ ਜ਼ਿਆਦਾ ਇੰਸਪਾਇਰ ਹੋਇਆ ਸੀਗਾ ਅਮਰ ਸਿੰਘ ਚਮਕੀਲਾ ਹੋਣਾ ਤੋਂ ਜੀ, ਕਿਉਂਕਿ ਉਹਨਾਂ ਦੇ ਡਿਊਟ ਗਾਣੇ ਬਹੁਤ ਮੈਨੂੰ ਖਰੇ ਲੱਗਦੇ ਹੁੰਦੇ ਸੀਗੇ।
ਅੱਛਾ। ਹੂੰ ਹੂੰ ਹੂੰ
ਤਾਂ ਕੁਛ ਕੁ ਮੈਂ ਉੱਦਾਂ ਦਾ ਪਹਿਲਾਂ ਬਣਾਉਣ ਦੀ ਕੋਸ਼ਿਸ਼ ਵੀ ਕਰਦਾ ਹੁੰਦਾ ਸੀਗਾ, ਤਾਂ ਫਿਰ ਕਰਦੇ ਕਰਾਉਂਦੇ ਵਧੀਆ ਹੋ ਗਿਆ ਸਾਰਾ ਕੁਛ, ਹੁਣ ਲਿਖਣ ਲੱਗ ਗਿਆ ਨਾ ਵਧੀਆ। ਸੋ ਹੁਣ ਮੈਨੂੰ ਲੱਗਦਾ ਨਹੀਂ ਕਿ ਮੈਂ ਉੱਦਾਂ ਦਾ ਕੁਛ ਲਿਖਾਂ, ਹੁਣ ਐਂ ਹੁੰਦਾ ਵੀ ਆਪਣਾ ਕੁਛ ਕੱਢਾਂ ਅੰਦਰੋਂ, ਕੁਛ ਅਲੱਗ ਚੀਜ਼।
ਕਿ ਕੁਝ ਆਪਣੀ ਪਹਿਚਾਣ ਬਣਾਈਏ।
ਹਾਂਜੀ, ਕਿਉਂਕਿ ਕੋਸ਼ਿਸ਼ ਇਹੀ ਹੁੰਦੀ ਕਿ ਕੁਛ ਜੇ ਗਾਈਏ ਤਾਂ ਕੁਛ ਅਲੱਗ ਹੋਵੇ, ਤਾਂ ਕਿਉਂਕਿ ਮੈਮ ਇਹ ਹੁੰਦਾ ਕਿ ਗੱਲਾਂ ਤਾਂ ਉਹੀ ਆ, ਗੱਲਾਂ ਉਹੀ ਰਹਿਣੀਆਂ, ਉਹ ਆਪਾਂ ਚੇਂਜ ਨਹੀਂ ਕਰ ਸਕਦੇ। ਬਸ ਇਹ ਹੁੰਦਾ ਕਿ ਆਪਣਾ ਢੰਗ ਆਪਣਾ ਪਾਉਣ ਦਾ ਬੰਦਾ ਕੁਛ ਆਪਣਾ ਫਲੇਵਰ ਆਪਣਾ ਪਾਉਂਦਾ ਆ, ਹੈ ਨਾ, ਜਦੋਂ ਆਪਾਂ ਕੁਛ ਚੀਜ਼ ਬਣਾਉਂਦੇ ਹਾਂ। ਜਿਵੇਂ ਆਹ ਵੀ ਗਾਣਾ ਇੱਦਾਂ ਦੇ ਪਹਿਲਾਂ ਵੀ ਕਿੰਨੇ ਗਾਣੇ ਆਏ ਹੋਗੇ, ਬਟ ਇਹ ਆ ਕਿ ਫਲੇਵਰ ਮੇਰਾ ਆ, ਇਹ ਚੀਜ਼ ਹੁੰਦੀ ਹੈ ਜੀ।
ਹੂੰ। ਅੱਛਾ, ਅਗਰ ਤੁਹਾਡੀ ਗੱਲ ਕੀਤੀ ਜਾਵੇ ਤਾਂ ਵੈਸੇ ਕਿਸ ਤਰ੍ਹਾਂ ਦਾ ਤੁਹਾਡਾ ਆਪਦਾ, ਮਤਲਬ ਕਿ ਇਹ ਤਾਂ ਚਲੋ ਅਸੀਂ ਕਰ ਹੀ ਰਹੇ ਹਾਂ ਕਿ ਮੈਂ ਹਰ ਤਰ੍ਹਾਂ ਦਾ ਗਾਣਾ ਲਿਖ ਲੈਂਦਾ ਵਾਂ, ਹਰ ਤਰ੍ਹਾਂ ਦਾ ਤੁਸੀਂ ਗਾ ਵੀ ਲੈਂਦੇ ਹੋ, ਬਟ ਇੱਕ ਪਰਸਨਲੀ ਇੱਕ ਚੋਇਸ ਹੁੰਦੀ ਹੈ ਕਿ ਮੈਨੂੰ ਇਹ ਜੋਨਰ ਜ਼ਿਆਦਾ ਪਸੰਦ ਹੈ, ਤਾਂ ਉਹ ਕੋਈ ਜੋਨਰ ਇਸ ਤਰ੍ਹਾਂ ਦਾ ਜਿਹਦੇ ਨਾਲ ਤੁਹਾਨੂੰ ਜ਼ਿਆਦਾ ਲਗਾਵ ਆ?
ਮੈਮ ਕਹਿ ਲਓ ਵੀ ਹੁਣ ਅੱਜ ਦਾ ਜਿਹੜਾ ਹੁਣ ਨਿਊ ਏਜ ਮਿਊਜ਼ਿਕ ਆ ਨਾ, ਉਹ ਮੈਨੂੰ ਹੁਣ ਜ਼ਿਆਦਾ ਪਸੰਦ ਆਉਣ ਲੱਗ ਗਿਆ, ਕਿਉਂਕਿ ਫਲੋ 'ਤੇ ਮੈਂ ਲਿਖਦਾ, ਹੁਣ ਮੈਂ ਬੀਟਾਂ 'ਤੇ ਲਿਖਦਾ, ਕਿਉਂਕਿ ਮੈਨੂੰ ਆਲਮੋਸਟ ਹੋ ਗਏ 3 ਕੁ ਸਾਲ ਮੈਂ ਬੀਟ 'ਤੇ ਹੀ ਲਿਖ ਰਿਹਾ।
ਹੂੰ।
ਸੋ ਹੁਣ ਦੌਰ ਵੀ ਉਹੀ ਆ ਗਿਆ ਕਿ ਮੈਨੂੰ ਐਂ ਲੱਗਦਾ ਕਿ ਮੈਂ ਪ੍ਰਿਪੇਅਰ ਹੋ ਗਿਆ ਸੀਗਾ, ਮੇਰਾ ਹੋਮਵਰਕ ਵਧੀਆ ਹੋ ਗਿਆ ਸੀਗਾ ਕਿ ਮੈਂ ਪਹਿਲਾਂ ਹੀ ਬੀਟ 'ਤੇ ਲਿਖਣਾ ਸ਼ੁਰੂ ਕਰਤਾ।
ਹਾਂ।
ਹਾਂਜੀ
ਅੱਛਾ, ਬੀਟ ਦੀਆਂ ਦੋ ਕੁ ਲਾਈਨਾਂ ਸੁਣਾ ਸਕਦੇ ਹੋ ਸਾਨੂੰ, ਭਾਵੇਂ ਓਲਡ ਡੇ ਦੀਆਂ ਹੀ?
ਹਾਂਜੀ। ਕਹਿੰਦਾ ਨਾਲ ਜਿਹੜਾ ਨਾਲ ਜਿਹੜਾ ਗੱਡੀ 'ਚ ਆ ਸਿੰਘ ਨੀ, ਸਿੰਘ ਨੀ ਉਹ ਸਿੰਘ ਕੁੜੇ ਰਿੰਗਦਾ ਆ ਕਿੰਗ ਨੀ, ਨਾਲ ਇੱਕ ਹੋਰ ਬੈਠਾ ਮੁੰਡਾ ਰਾਜਪੂਤਾਂ ਦਾ, ਸ਼ੌਂਕੀਆ ਪਤੰਦਰ ਨੀ ਬਾੜਾ ਮਹਿੰਗੇ ਬੂਟਾਂ ਦਾ, ਇੱਕ ਯਾਰ ਹੋਰ ਜਿਹਦਾ ਸੈਨ ਫਰਾਂਸਿਸਕੋ ਹੁੱਡ, ਫਿਕਰਾਂ ਤੇ ਫਾਕਿਆਂ ਨੂੰ ਮਾਰਦਾ ਆ ਕੁੜੇ ਠੁੱਡ, ਕੈਸ਼ ਕੁਸ਼ ਚਾਹੀਦਾ ਤਾਂ ਕਹਿੰਦਾ ਦੱਸ ਭੇਜ ਦੇਵਾਂ, ਆਲ ਓਵਰ ਲਾਈਫ ਚੱਲਦੀ ਆ ਕੁੜੇ ਐਨ ਗੁੱਡ ਆਲ ਡੇ। ਐਂ ਕਰਕੇ ਸਾਰੇ।
ਕਿਆ ਬਾਤ ਹੈ, ਬਹੁਤ ਵਧੀਆ। ਅੱਛਾ, ਅਗਰ ਅਸੀਂ ਗੱਲ ਕਰੀਏ ਨਾ ਮਿਊਜ਼ਿਕ ਦੀ, ਤਾਂ ਹਰ ਰੋਜ਼ ਕੁਛ ਨਾ ਕੁਛ ਨਵਾਂ ਹੋ ਰਿਹਾ ਮਿਊਜ਼ਿਕ ਇੰਡਸਟਰੀ ਦੇ ਵਿੱਚ, ਪੰਜਾਬੀ ਮਿਊਜ਼ਿਕ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ, ਤਾਂ ਉਹਨੂੰ ਲੈ ਕੇ ਕੁਝ ਹੈ ਕਿ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਅਸੀਂ ਆਲ ਓਵਰ ਇੰਡੀਆ ਦੇ ਲਈ ਤੁਸੀਂ ਕੁਝ ਕਰਨਾ ਆ, ਜਾਂ ਆਲ ਓਵਰ ਕਹਿ ਲਓ ਕਿ ਵਰਲਡ ਵਾਈਡ ਛਾਣ ਦਾ ਹੈ?
ਮੈਮ ਇਹ ਤਾਂ ਹਰੇਕ ਕਲਾਕਾਰ ਦਾ ਹੀ ਹੁੰਦਾ ਸੁਪਨਾ, ਹੈ ਨਾ, ਕਿ ਮੈਂ ਚੱਲਾਂ। ਬਾਕੀ ਇਹ ਹੁੰਦਾ ਮੈਮ ਜੋ ਕਿਸਮਤ ਆ, ਮੈਨੂੰ ਐਂ ਲੱਗਦਾ ਵੀ ਜੇ ਮੇਰੇ ਉੱਥੇ ਹੋਏ ਤਾਂ ਆਪਾਂ ਪਹੁੰਚ ਵੀ ਜਾਵਾਂਗੇ, ਕੋਈ ਗੱਲ ਨਹੀਂ, ਕੋਸ਼ਿਸ਼ ਤਾਂ ਉਹੀ ਰਹੂਗੀ ਜੀ ਗਲੋਬਲੀ ਚੱਲਣ ਦੀ।
ਜੀ ਜੀ, ਬਿਲਕੁਲ।
ਹਾਂਜੀ
ਅੱਛਾ, ਹੁਣ ਨਾ ਕੌਨਸਰਟਸ, ਆਪਣੇ ਪੰਜਾਬੀ ਸਟਾਰ ਜਿਹੜੇ ਨੇ ਕੌਨਸਰਟਸ ਬਹੁਤ ਕਰ ਰਹੇ ਨੇ ਹੁਣ, ਜਿਵੇਂ ਕਿ ਲਾਸਟ ਈਅਰ ਆਪਣੇ ਦਲਜੀਤ ਭਾਜੀ ਹੋ ਗਏ, ਕਰਨ ਔਜਲਾ ਐਂਡ ਹੁਣ ਹਨੀ ਸਿੰਘ ਕਰ ਰਹੇ ਨੇ, ਤਾਂ ਤੁਹਾਡਾ ਮਨ ਹੈ ਕਿ ਇਸ ਤਰ੍ਹਾਂ ਕੌਨਸਰਟਸ ਕਰਨ ਦਾ? ਐਂਡ ਅਗਰ ਤੁਸੀਂ ਕੌਨਸਰਟ ਕਰੋਗੇ ਤਾਂ ਉਹ ਕਿਸ ਤਰ੍ਹਾਂ ਦਾ ਕੌਨਸਰਟ ਹੋਏਗਾ?
ਮੈਮ, ਕਨਸਰਟ ਤਾਂ ਮੈਮ ਕਰਾਂਗੇ, ਜ਼ਰੂਰ ਕਰਾਂਗੇ, ਬਟ ਪਹਿਲਾਂ ਇਹ ਆ ਕਿ ਕੁਛ ਚੱਲ ਜੇ, ਮਤਲਬ ਪਹਿਚਾਣ ਮੇਰੀ ਬਣੇ ਤਾਂ ਫਿਰ ਹੀ ਕੋਈ ਆਊਗਾ ਦੇਖਣ ਨਾ ਮੈਮ।
ਬਿਲਕੁਲ
ਤਾਂ ਕਰਾਂਗੇ, ਜ਼ਰੂਰ ਕਰਾਂਗੇ। ਮੈਨੂੰ ਲੱਗਦਾ ਮੈਂ ਪਹਿਚਾਣ ਬਣਾ ਵੀ ਲਊਂਗਾ, ਕਿਉਂਕਿ ਮੇਰੇ ਕੋਲ ਕਾਫੀ ਕੁਛ ਪਿਆ ਹੋਇਆ, ਇੱਕ ਨਹੀਂ ਕੁਛ ਤਾਂ ਚੱਲੇਗਾ, ਕਿਤੇ ਤਾਂ ਜਗ੍ਹਾ ਮਿਲੇਗੀ ਨਾ। ਹਾਂਜੀ
ਜੀ, ਬਿਲਕੁਲ ਬਿਲਕੁਲ। ਮੈਨੀਫੈਸਟ ਬਲੀਵ ਕਰਦੇ ਹੋ?
ਮੈਮ, ਮੈਨੂੰ ਸੁਣਿਆ ਬਹੁਤ ਹੈ, ਪਰ ਮੈਨੂੰ ਲੱਗਦਾ ਨਹੀਂ ਮੈਂ ਕੁਛ ਕੀਤਾ ਜਾਂ ਨਹੀਂ ਕੀਤਾ ਨਾ, ਕਿਉਂਕਿ ਉਹਦੇ ਬਾਰੇ ਪਤਾ ਹੋਣਾ ਚਾਹੀਦਾ। ਮੈਂ ਓਨਾ ਸਮਝਦਾ ਨਹੀਂ, ਮੈਨੂੰ ਲੱਗਦਾ ਮੈਂ।
ਨਹੀਂ, ਮੈਂ ਥੋੜ੍ਹਾ ਜਿਹਾ ਤੁਹਾਨੂੰ ਕਹਿਣਾ ਚਾਹੂੰਗੀ, ਜਿਵੇਂ ਹੁਣੇ ਤੁਸੀਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਮੈਂ ਪਹਿਚਾਣ ਬਣਾ ਲੂੰਗਾ, ਤਾਂ it is ਮੈਨੀਫੈਸਟਿੰਗ, ਹੈ ਨਾ?
ਓਕੇ ਓਕੇ,
ਕਿ ਅਸੀਂ ਜੋ ਵੀ ਥੋਟ ਇੱਕ ਪੋਜ਼ੀਟਿਵ ਆਪਣੇ ਲਈ ਸੋਚਦੇ ਹਾਂ ਕਿ ਮੈਂ ਉਸ ਮੁਕਾਮ 'ਤੇ ਪਹੁੰਚਣਾ ਆ, ਤਾਂ ਮੈਨੂੰ ਲੱਗਦਾ ਕਿ ਇਹੀ ਮੈਨੀਫੈਸਟਿੰਗ ਹੈ, ਅਲੱਗ ਤੋਂ ਅਸੀਂ ਕੁਝ ਨਹੀਂ ਕਰਦੇ, ਹੈ ਨਾ?
ਹਾਂਜੀ, ਹੂੰ ਹੂੰ ਹੂੰ
ਤਾਂ ਇਹ ਥੋਟਸ ਜਿਹੜੇ ਆਪਾਂ ਆਪਣੇ ਆਪ ਨੂੰ ਕਹਿ ਲਓ ਕਿ ਇੱਕ ਮੁਕਾਮ 'ਤੇ ਵੇਖਣਾ ਚਾਹੁੰਦੇ ਹਾਂ, ਉਹ ਕਿੰਨੇ ਕੁ ਤੁਸੀਂ ਦਿਨ ਦੇ ਵਿੱਚ ਸੋਚਦੇ ਹੋ, ਕਿੰਨੀ ਕੁ ਵਾਰ?
ਹਾਂਜੀ। ਮੈਮ, ਮੈਂ ਇੱਕ ਗਾਣੇ 'ਚ ਲਿਖਿਆ ਸੀਗਾ ਕਿ ਵਿਜ਼ੂਅਲਾਈਜੇਸ਼ਨ ਜੋ ਕਰਦਾ ਸੀ ਰਾਤਾਂ ਨੂੰ, ਕਰੂੰਗਾ ਅਚੀਵ ਇੱਕ ਦਿਨ, ਕਰੂੰਗਾ ਅਚੀਵ ਸਭ ਕੁਝ, ਕੋਈ ਸ਼ੱਕ ਨਹੀਂ ਸੀ। ਆਹ ਓਲਡ ਏਜ 'ਚ ਲਿਖਿਆ ਹੋਇਆ ਸੀਗਾ ਮੈਂ, ਅਤੇ ਮੈਨੂੰ ਉਹਦੇ ਬਾਰੇ ਪਤਾ ਵੀ ਥੋੜ੍ਹਾ, ਮੈਨੂੰ ਲੱਗਦਾ ਕਿ ਮੈਂ ਕਰਦਾ ਹੁੰਦਾ ਵਿਜ਼ੂਅਲ, ਮਤਲਬ ਜਦੋਂ ਸੌਂਦਾ ਜਾਂ ਕੁਛ ਮੈਂ ਸੋਚਦਾ ਹੁੰਦਾ ਵੀ ਯਾਰ ਇੱਦਾਂ ਹੋਊਗਾ, ਸੋ ਮੈਨੂੰ ਲੱਗਦਾ ਕਰ ਲਾਂਗੇ।
ਬਿਲਕੁਲ ਬਿਲਕੁਲ, ਕਰਕੇ ਚੱਕ ਕੇ ਰੱਖੋ ਫੱਟੇ।
ਹਾਂਜੀ,
ਪਰਮਾਤਮਾ 'ਚ ਕਿੰਨਾ ਕੁ ਭਰੋਸਾ ਤੁਹਾਡਾ?
ਵਾਧੂ ਜੀ ਵਾਧੂ। ਵੀ ਇਹ 'ਚ ਮੈਂ ਲਿਖਿਆ ਵੀ ਰੱਬ ਰੱਬ ਰਹਿੰਦਾ ਜਪਦਾ ਨਹੀਂ ਆਲ ਡੇ, ਹੈ ਨਾ।
ਹੂੰ
ਮੈਂ ਵਾਧੂ ਆ ਜੀ, ਜਪਦੇ ਰਹੀਦਾ ਜਦੋਂ ਮੌਕਾ ਮਿਲ ਜਾਵੇ, ਉਹ ਤੋਂ ਬਿਨਾਂ ਤਾਂ ਕੁਛ ਨਹੀਂ, ਕਿਉਂਕਿ ਇੱਕ ਢੋ ਆਸਰਾ ਹੈ ਜੀ ਉਹ, ਹੈ ਨਾ।
ਹੂੰ
ਇੰਨਾ ਜ਼ਿਆਦਾ ਕਈ ਵਾਰ ਬੰਦਾ ਟੁੱਟ ਜਾਂਦਾ ਆ, ਫਿਰ ਉਹ ਭਾਵੇਂ ਉਹ ਹੈ ਨਹੀਂ ਹੈ, ਉਹ ਮੁੱਦਾ ਅਲੱਗ ਆ ਕਿ ਹੈਗਾ ਕਿ ਨਹੀਂ ਹੈ, ਬਟ ਇਹਦਾ ਕਿ ਉਹਦਾ ਜੇ ਆਪਾਂ ਸੋਚਦੇ ਹਾਂ ਵੀ ਹੈ ਤਾਂ ਉਹਦਾ ਇੱਕ ਢੋ ਆਸਰਾ ਮਿਲ ਜਾਂਦਾ ਜੀ।
ਜੀ। ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ ਅਤੇ ਬਹੁਤ ਬਹੁਤ ਬੈਸਟ ਵਿਸ਼ਿਜ਼ ਤੁਹਾਨੂੰ। ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਅਸੀਂ ਅੱਗੇ ਵੀ ਇੰਟਰੈਕਟ ਕਰਦੇ ਰਹੀਏ, ਤੁਸੀਂ ਨਵੇਂ ਨਵੇਂ ਗਾਣੇ ਜਿਹੜੇ ਆ ਲੈ ਕੇ ਆਉਂਦੇ ਰਹੋ। ਸੋ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋ?
ਦਰਸ਼ਕਾਂ ਨੂੰ ਮੈਂ ਇਹ ਕਹੂੰਗਾ ਵੀ ਮੈਨੂੰ ਸਪੋਰਟ ਕਰੋ ਜੀ, ਹੈ ਨਾ। ਕਾਫੀ ਕੁਛ ਅਸੀਂ ਲੈ ਕੇ ਆਵਾਂਗੇ ਨਵਾਂ ਨਵਾਂ, ਹੈ ਨਾ। ਸੋ ਬਸ ਇਹੀ ਆ ਕਿ ਕਰੋ ਕੁਛ ਕਮਾਲ ਕਿ ਬੰਦਾ ਇੱਥੋਂ ਉੱਪਰ ਜਾਵੇ ਹੁਣ।
ਜੀ, thank you and all the very best.
Thank you so much ma'am, thank you.
Thank you ਜੀ। ਸੋ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੀ ਹਾਂ, all the very best, oh sorry, <laughs> all the very best ਤੁਹਾਨੂੰ ਨਹੀਂ ਕਹਿਣਾ ਸੀ। ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੀ ਹਾਂ ਅਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੀ ਹਾਂ।
ਕੋਈ ਨਹੀਂ, ਕਰ ਲਿਆ।
ਹੋਰ update ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।